ਮੈਨੂੰ ਚੰਗੀ ਤਰ੍ਹਾਂ ਯਾਦ ਹੈ ਪਿਛਲੇ ਸਾਲ ਜਦ ਇੱਕ ਮੁ슬ਮ ਵਿਦਵਾਨ दास ਦੇ ਨਾਲ ਸੀ ਟਾਂਟੋਚ ਉਹ ਹੈਰਾਨ ਹੋਇਆ ਕਿਉਂਕਿ ਉਹ ਸਵੇਰੇ ਸਿਰਫ ਉযু ਕਰਦਾ ਸੀ ਹੱਥ ਧੋਂਦਾ ਸੀ ਤੇ ਨਮਾਜ਼ ਪੜ ਲੈਂਦਾ ਸੀ ਮੈਨੂੰ ਕਹਿਣ ਵੀ ਲੱਗਾ ਮੈਂ ਤੁਹਾਡੇ ਕਮਰੇ 'ਚ ਨਮਾਜ਼ ਪੜਾਂ ਤੁਹਾਨੂੰ ਇਤਰਾਜ਼ ਤੇ ਨਹੀਂ ਮੈਂ ਕੋਈ ਇਤਰਾਜ਼ ਕਰਦਾ ਕੋਰਾਬਦਾ ਨਾ ਲੈਣ ਲੈ ਗੈ ਨਹੀਂ ਬਲਵੰਦਰ ਸਿੰਘ ਜੀ ਵੀ ਉਹਨਾਂ ਦੇ ਨਾਲ ਸਨ ਇੱਕ ਦੋ ਸੱਜਣ ਹੋਰ ਵੀ ਦਾਸ ਦੇ ਨਾਲ ਸੀ ਠਹਿਰੇ ਹੋਏ ਦੋ ਤੇਨੇ ਕਮਰੇ ਨਾਲ ਨਾ ਪਰ ਉਹ ਮੇਰੇ ਕਮਰੇ ਸੀ ਤੇ ਮੈਨੂੰ ਕਹਿਣ ਲੱਗਾ ਰੋਜ਼ ਇਸ਼ਨਾਨ ਕਰਦੇ ਹੋ ਮੈਂ ਕਿ ਸਾਰਾ ਸਿੱਖ ਜਗਤ ਭਾਰਤੀ ਪੁਰਾਣੀ ਤਹਿਜ਼ੀਬ ਰੋਜ਼ ਕਹਿੰਦਾ ਅੱਛਾ ਮੈਂ ਕੱਲ ਵਜ਼ੂ ਦੀ ਥਾਂ ਤੇ ਇਸ਼ਨਾਨ ਕਰਕੇ ਦੇਖਾਂਗਾ ਇੱਕ ਦਿਨ ਉਸਨੇ ਕੀਤਾ ਤੇ ਕਹਿੰਨੇ ਜਾਣੋ ਫਿਰ ਗੈਨੇ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ ਕਿ ਤੁਹਾਡੇ ਕੋਲੇ ਫਾਲਤੂ ਕੱਪੜੇ ਹਨ ਤੇ ਮੈਨੂੰ ਵੀ ਦੇ ਮੈਂ ਇਸ਼ਨਾਨ ਕਰਿਆ ਕਰਾਂ ਬਾਉ ਕਛਹਿਰਾ ਇਤਿਆਦ ਇਹਨਾਂ ਨੇ ਦੇ ਦਿੱਤਾ ਤੇ ਜਦ ਰੋਜ਼ ਇਸ਼ਨਾਨ ਕਰਨ ਲੱਗਾ ਕਹਿਣ ਲੱਗਾ ਗੈਨੇ ਜੀ ਅੱਧਾ ਸਿੱਖਦੇ ਤੁਸੀਂ ਮੈਨੂੰ ਬੜਾ ਦਿੱਤਾ ਇੰਜ ਕਹਿਣ ਲੱਗਾ ਕਹਿੰਦਾ ਬੜਾ ਆਨੰਦ ਆਉਂਦਾ ਹੈ ਤੇ ਇਸ਼ਨਾਨ ਕਰਕੇ ਨਮਾਜ਼ ਪੜੀਏ ਤਾਜ਼ਗੀ ਬੜੀ ਸੁਪਰਤੀ ਬੜੀ ਕਹਿੰਦੇ ਸਾਨੂੰ ਪਹਿਲੀ ਵਾਰ ਪਤਾ ਚੱਲਿਆ ਜਦ ਮੈਨੂੰ ਕਹਿਣ ਲੱਗਾ ਸਾਡੇ ਪੈਗੰਬਰ ਨੇ ਇਸ ਵਾਰ ਕਿਉਂ ਨਹੀਂ ਆਖਿਆ ਮੈਂ ਕਿਹਾ ਵੱਡਾ ਪੈਗੰਬਰ ਅਰਬ ਦੇਸ਼ੇ ਚ ਹੋਇਆ ਇੱਕ ਇੱਕ ਬੂੰਦ ਪਾਣੀ ਦੀ ਜਿੱਥੇ ਲੋਕ ਤਰਸਦੇ ਪਾਣੀ ਹੈ ਹੀ ਕੋਈ ਪਾਣੀ ਨੂੰ ਬੜਾ ਸੰਭਾਲ ਕੇ ਰੱਖਣਾ ਪੈਂਦਾ ਜੀ ਔਰ ਅੱਜ ਵੀ ਇਤਨਾ ਪਾਣੀ ਨਹੀਂ ਮਰੂਥਲ ਜੋੜਾਂ ਦਾ ਪਾਣੀ ਸਾਲ-ਸਾਲ ਸੰਭਾਲ ਕੇ ਰੱਖਣਾ ਪੈਂਦਾ ਸੀ ਮਸ਼ਕਾਂ ਦੇ ਚ ਹੋਰ ਤਰ੍ਹਾਂ-ਤਰ੍ਹਾਂ ਦੇ ਤੌਲ ਤਰੀਕੇ ਫੇ ਮੈਂ ਕਈ ਇਸ਼ਨਾਨ ਕਰਨ ਦੀ ਇਜਾਜ਼ਤ ਦੇ ਦਿੰਦੇ ਤੇ ਪੀਂਦੇ ਕਿੱਥੋਂ ਪਾਣੀ ਇਤਨਾ ਹੈ ਸੀ ਹੈ ਹੀ ਨਹੀਂ ਸੀ ਹੁਣ ਵੀ ਸਮੁੰਦਰ ਦੇ ਪਾਣੀ ਨੂੰ ਸਾਫ਼ ਕਰਕੇ ਵਰਤਦੇ ਨੇ ਜਦ ਆਬਾਦੀ ਵੱਧ ਗਈ ਕਹਿੰਦੇ ਗੱਲ ਤੁਹਾਡੀ ਠੀਕ ਮੈਂ ਕਹੇ ਹੀ ਗੱਲ ਹੋਰ ਕੁਛ ਨਹੀਂ ਮਰਦਿਆਂ ਨੂੰ ਦਫ਼ਨ ਕਰਨ ਵਾਸਤੇ ਕਹੇ ਜੰਗਲ ਕਿੱਥੇ ਸਨ ਲੱਕੜਾਂ ਕਿੱਥੇ ਸਨ ਇਤਨਾ ਜੰਗਲਾਤ ਹੀ ਨਹੀਂ ਸੀ ਚਲੋ ਰੇਤ ਪਰੇ ਕਰੋ ਤੇ ਮਰਦੇ ਨੂੰ ਦਬੋ ਤਾਂ ਮਜਬੂਰ ਪਰ ਕਿ ਵਕਤ ਦੀ ਲੋ ਵਕਤ ਦਾ سلسلہ ਜੋ ਤੁਹਾਡੀ ਧਾਰਮਿਕ ਮਸਬੀ ਦਾ ਸੰਭਣ ਬਣ ਗਈ ਹੈ ਇਥੇ ਮਜਬੂਰੀਆਂ ਸਨ ਇਥੇ ਵਕਰ ਦੀਆਂ ਜੋ ਹੈ ਲੋੜਾਂ ਸ ਖੈਰ ਇਸ਼ਨਾਨ ਨੂੰ ਉਸਨੇ تسلیم ਕੀਤਾ ਕਿ ਤਨ ਮਨ ਦੇਤੇ ਅੱਛਾ ਪ੍ਰਭਾਵ ਪੈਂਦਾ ਹੈ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ